ਮੋਟਰਸਾਈਕਲ ਚਲਾਉਣ ਦਾ ਸ਼ੌਂਕ ਮੈਨੂੰ ਛੋਟੇ ਹੁੰਦੇ ਤੋਂ ਹੀ ਹੈ। ਹੁਣ ਵੀ ਮੈਨੂੰ 50 ਸਾਲ ਹੋ ਗਏ ਘੱਟੋ ਘੱਟ, ਮਤਲਬ ਕਿ ਇਹ ਮੈਨੂੰ ਐਕਸਪੀਰੀਅੰਸ ਹੈਗਾ ਇਹਦਾ ਮੋਟਰਸਾਈਕਲ ਚਲਾਉਣ ਦਾ। ਆਹ ਮੋਟਰਸਾਈਕਲ ਜਿਹੜਾ ਹੈਗਾ, ਇਹ ਮੇਰਾ ਇੱਕ ਆਖਰੀ ਸ਼ੌਂਕ ਸੀ ਜ਼ਿੰਦਗੀ ਦਾ। ਮੋਟਰਸਾਈਕਲ ਚਲਾਉਣ ਦਾ ਸ਼ੌਂਕ ਮੈਨੂੰ ਛੋਟੇ ਹੁੰਦੇ ਤੋਂ ਹੀ ਹੈ। ਬਚਪਨ ਦੇ ਵਿੱਚ ਮੇਰੇ ਫਾਦਰ ਕੋਲੇ, ਮੈਂ 2 ਸਾਲ ਦਾ ਸੀ ਜਦੋਂ ਮੇਰੇ ਫਾਦਰ ਕੋਲੇ ਮੋਟਰਸਾਈਕਲ ਹੁੰਦਾ ਸੀ BSA, ਅਤੇ ਉਸ ਟਾਈਮ ਤੋਂ ਯਾਨੀ ਕਿ ਸਾਡਾ ਇਹ ਜੁੜਿਆ ਆਉਂਦਾ, ਮੋਟਰਸਾਈਕਲ ਦੀ ਲਾਈਨ ਸਾਡੇ ਨਾਲ ਤੁਰੀ ਆਉਂਦੀ ਹੈ। ਹੁਣ ਵੀ ਮੈਨੂੰ 50 ਸਾਲ ਹੋ ਗਏ ਘੱਟੋ ਘੱਟ, ਮਤਲਬ ਕਿ ਇਹ ਮੈਨੂੰ ਐਕਸਪੀਰੀਅੰਸ ਹੈਗਾ ਇਹਦਾ ਮੋਟਰਸਾਈਕਲ ਚਲਾਉਣ ਦਾ। 50 ਸਾਲ ਤੋਂ ਮੈਂ ਇਹ ਮੋਟਰਸਾਈਕਲ ਚਲਾ ਰਿਹਾ ਔਰ ਤਰ੍ਹਾਂ ਤਰ੍ਹਾਂ ਦੇ ਮੋਟਰਸਾਈਕਲ ਰੱਖੇ ਆ। ਆਹ ਮੋਟਰਸਾਈਕਲ ਜਿਹੜਾ ਹੈਗਾ, ਇਹ ਮੇਰਾ ਇੱਕ ਆਖਰੀ ਸ਼ੌਂਕ ਸੀ ਜ਼ਿੰਦਗੀ ਦਾ, ਜਿਹੜਾ ਮੇਰਾ ਪੂਰਾ ਹੋ ਗਿਆ। ਪਹਿਲਾਂ ਮੈਂ ਕਹਿੰਦਾ ਸੀ ਮੇਰਾ ਅੱਧਾ ਸ਼ੌਂਕ ਰਹਿ ਗਿਆ। ਅੱਧਾ ਸ਼ੌਂਕ ਇਹ ਸੀ ਵੀ ਮੈਂ 300 ਇਹਦੇ ਨਾਲ ਦਾ ਮੋਟਰਸਾਈਕਲ ਪਹਿਲਾਂ ਲੈ ਲਿਆ ਸੀ ਅਤੇ ਉਸ ਤੋਂ ਬਾਅਦ ਇਹ 4 ਸਿਲੰਡਰ ਲਿਆ। ਇਹਦਾ ਜਿਹੜਾ 1000 cc engine ਹੈ, ਇਹਦਾ ਮੇਰੇ ਮਨ 'ਚ ਬਹੁਤ ਸ਼ੌਂਕ ਸੀ ਲੈਣ ਦਾ, ਉਹ ਮੇਰਾ ਸ਼ੌਂਕ ਪੂਰਾ ਹੋ ਗਿਆ।
ਕਿੰਨੀ ਕੀਮਤ ਦਾ ਮੋਟਰਸਾਈਕਲ ਹੈ?
ਅਤੇ ਇਹ 12.5 ਲੱਖ ਦਾ ਮੋਟਰਸਾਈਕਲ ਆਉਂਦਾ ਅਤੇ ਬਾਕੀ ਇਹਦੀ ਅਸੀਂ ਮੋਡੀਫਿਕੇਸ਼ਨ ਕਰਾਈ ਹੈ, ਮੈਂ 2-2.5 ਲੱਖ ਰੁਪਇਆ ਉਹ 'ਤੇ ਲੱਗ ਗਿਆ ਜੀ ਸਾਰਾ।
ਤੇ ਖਾਸ ਕਰਕੇ ਜਿੱਥੋਂ ਦੀ ਤੁਸੀਂ ਲੰਘਦੇ ਹੋ ਤੇ ਉੱਥੇ ਮਤਲਬ ਤੁਹਾਨੂੰ ਇਹੋ ਜਿਹੀਆਂ ਗੱਲਾਂ ਸੁਣਨ ਨੂੰ ਨਹੀਂ ਮਿਲਦੀਆਂ ਵੀ ਕਹਿੰਦੇ ਵੀ ਬਾਬੇ ਨੂੰ ਜਵਾਨੀ ਚੜ੍ਹੀ ਆ?
ਹਾਂਜੀ, ਵੇਖੋ ਜੀ, ਲੋਕਾਂ ਨੇ ਤਾਂ ਕੁਛ ਨਾ ਕੁਛ ਕਹਿਣਾ ਹੀ ਹੈ। ਤੁਸੀਂ ਚੰਗਾ ਕਰੋਗੇ ਤਾਂ ਵੀ ਕੁਛ ਕਹਿਣਾ ਹੈ, ਫਿਰ ਤਾਂ ਭਾਵੇਂ ਤੁਹਾਨੂੰ ਨਾ ਉਹਨਾਂ ਸਲਾਹੁਣ। ਜੇ ਤੁਸੀਂ ਮਾੜਾ ਕਰੋਗੇ ਫਿਰ ਤੁਹਾਨੂੰ ਬਹੁਤ ਜ਼ਿਆਦਾ ਮਤਲਬ ਕਿ ਕਹਿਣਗੇ। ਅਤੇ ਮੈਂ ਕਿਸੇ ਨੂੰ ਡਿਸਟਰਬ ਨਹੀਂ ਕਰਦਾ ਗਾ, ਨਾ ਕਿਸੇ ਨੂੰ ਮਤਲਬ ਕਿ ਮੈਂ ਮਾੜਾ ਕਹਿੰਦਾ। ਸਾਰੇ ਆਪੋ ਆਪਣੀ ਜ਼ਿੰਦਗੀ ਆਪਦੇ ਹਿਸਾਬ ਨਾਲ ਜਿਉਂ ਰਹੇ ਆ। ਪਰ ਇਹ ਜਿਹੜਾ ਮੇਰਾ ਸੁਪਨਾ ਸੀ ਇੱਕ, ਮੈਂ ਇੱਕ ਵਾਰੀ ਇੰਡੀਆ ਗੋਟ ਟੈਲੈਂਟ ਪ੍ਰੋਗਰਾਮ ਦੇਖਿਆ ਸੀ, TV 'ਤੇ ਆਇਆ ਸੀ ਪਿੱਛੇ ਜੇ। ਉਹਦੇ ਵਿੱਚ 3-4 ਬੰਦਿਆਂ ਨੇ ਕੋਈ ਕਾਰਨਾਮੇ ਕਰਕੇ ਵਿਖਾਏ, ਜਿਹੜੇ ਕਿ ਗਿਨੀਜ਼ ਬੁੱਕ ਵਾਲੇ ਉੱਥੇ ਮੌਕੇ 'ਤੇ ਆਏ ਹੋਏ ਸੀ। ਉਹਨਾਂ ਨੇ ਉੱਥੇ ਨਾਲ ਦੀ ਨਾਲ ਹੀ ਉਹਨਾਂ ਨੂੰ ਸਰਟੀਫਿਕੇਟ ਦਿੱਤੇ, ਨਾਲੇ ਮੈਡਲ ਦਿੱਤੇ, ਜਿਹੜੇ ਬੰਦਿਆਂ ਨੇ ਉਹ ਰਿਕਾਰਡ ਤੋੜੇ। ਅਤੇ ਮੇਰੇ ਵੀ ਮਨ ਦੇ ਵਿੱਚ ਉਹ ਚੀਜ਼ ਨੂੰ ਵੇਖ ਕੇ ਉੱਠਿਆ ਵੀ ਕੁਛ ਨਾ ਕੁਛ ਵੱਖਰਾ ਕਰਨਾ ਚਾਹੀਦਾ, ਵੀ ਇਕੱਲਾ ਇਹ ਨਹੀਂ ਵੀ ਰੋਟੀਆਂ ਖਾਓ ਦੋ ਅਤੇ ਸੌਂ ਜਾਓ ਅਤੇ ਬਸ ਠੀਕ ਹੈ, ਦਿਨ ਚੜ੍ਹ ਗਿਆ ਤਾਂ ਫਿਰ ਰੋਟੀਆਂ ਖਾ ਲਓ ਅਤੇ ਫਿਰ ਸੌਂ ਜਾਓ। ਉਹ ਕੰਮ ਨਹੀਂ, ਕੁਛ ਨਾ ਕੁਛ ਵੱਖਰਾ ਕਰੀਏ ਜਿਹਦੇ ਨਾਲ ਕੋਈ ਆਪਦੇ ਆਪ 'ਚ ਖੁਸ਼ੀ ਵੀ ਮਿਲੇ। ਅਤੇ ਫਿਰ ਮੈਨੂੰ ਮੋਟਰਸਾਈਕਲ ਹੱਥ ਛੱਡ ਕੇ ਚਲਾਉਣ ਦਾ ਮੈਨੂੰ ਸ਼ੌਂਕ ਸੀ ਸ਼ੁਰੂ ਤੋਂ ਹੀ। ਬਹੁਤ ਸੇਫ ਰਹਿ ਕੇ ਚਲਾਈਦਾ, ਕਦੇ ਵੀ ਕਿਸੇ ਰਸਤੇ 'ਚ ਜਾਂਦੇ ਨੂੰ ਕਦੇ ਡਿਸਟਰਬ ਨਹੀਂ ਕੀਤਾ ਗਾ। ਇਹ ਫਿਰ ਅਸੀਂ ਆਹ ਪਿਛਲੇ ਕੁਛ ਦਿਨ ਹੋ ਗਏ, ਉਦੋਂ ਫਿਰ ਇਹ ਮੋਟਰਸਾਈਕਲ 'ਤੇ ਅਸੀਂ ਇੰਡੀਆ ਬੁੱਕ ਰਿਕਾਰਡ ਵਾਲਿਆਂ ਨਾਲ ਗੱਲ ਕੀਤੀ। ਉਹ ਕਹਿੰਦੇ ਤੁਸੀਂ ਇਹਦਾ ਸਾਰੀ ਆਪਦੀ ਫਿਲਮ ਬਣਾ ਕੇ ਸਾਨੂੰ ਭੇਜ ਦਿਓ, ਅਸੀਂ ਦੇਖਾਂਗੇ ਵੀ ਜੋ ਵੀ ਇਹ ਸਹੀ ਹੋਇਆ ਤਾਂ ਤੁਹਾਨੂੰ ਅਸੀਂ ਇਹ ਰਿਕਾਰਡ ਦੇ ਵਿੱਚ ਰੱਖ ਲਾਂਗੇ।
ਦੋ ਗੱਲਾਂ ਕਿ ਨੌਜਵਾਨ ਪੀੜ੍ਹੀ ਜਿਹੜੀ ਹੈਗੀ ਹੈ ਸਟੰਟਬਾਜ਼ੀ ਬਹੁਤ ਕਰਦੀ ਹੈਗੀ ਹੈ, ਖਾਸ ਕਰਕੇ ਜਿਹੜੇ ਮੋਟਰਸਾਈਕਲਾਂ ਦੀਆਂ ਸਲੈਂਸਰ ਦਾ ਬਹੁਤ ਆਵਾਜ਼ ਕਰਦੇ ਹੈਗੇ ਆ, ਉਹਨਾਂ ਨੂੰ ਕੀ ਮੈਸੇਜ? ਔਰ ਨੌਜਵਾਨ ਜਿਹੜੇ ਚੰਗੇ ਪਾਸੇ, ਕਿਉਂਕਿ ਇਹ ਵੀ ਸ਼ੌਂਕ ਹੈ ਇੱਕ ਹੋਰ ਸ਼ੌਂਕ ਦੇ ਵਿੱਚ ਲੱਗਣ ਨੌਜਵਾਨ, ਉਹਨਾਂ ਨੂੰ ਕੀ ਮੈਸੇਜ ਹੈ?
ਨੌਜਵਾਨ ਪੀੜ੍ਹੀ ਜਿਹੜੀ ਹੈ ਥੋੜ੍ਹਾ ਜਿਹਾ ਜੇ ਕਹੀਏ ਤਾਂ ਵੇਖਾ ਵੇਖੀ ਆਪੇ ਤੋਂ ਬਾਹਰ ਹੋ ਜਾਂਦੇ ਆ, ਇੱਕ ਦੂਜੇ ਨਾਲ ਰੇਸਾਂ ਲਾਉਣੀਆਂ ਅਤੇ ਪਰ ਆਵਾਜ਼ ਸਲੈਂਸਰ ਦੀ ਜ਼ਿਆਦਾ ਉੱਚੀ, ਪਟਾਕੇ ਪਾਉਣੇ, ਮੈਂ ਉਹਦੇ ਬਹੁਤ ਖਿਲਾਫ ਹਾਂ। ਕਿਉਂਕਿ ਕੋਈ ਵੀ ਰਾਹ ਜਾਂਦੇ ਨੂੰ ਆਪਾਂ ਜੇ ਇਸ ਤਰ੍ਹਾਂ ਦੀ ਆਵਾਜ਼ ਕਰਕੇ ਤੰਗ ਕਰਾਂਗੇ ਤਾਂ ਉਹ ਵਧੀਆ ਗੱਲ ਨਹੀਂ ਮੈਂ ਸਮਝਦਾ ਗਾ। ਬਾਕੀ ਨਸ਼ਿਆਂ ਤੋਂ ਬਚ ਕੇ ਰਹਿਣਾ ਚਾਹੀਦਾ। ਮੈਂ ਅੱਜ ਤੱਕ ਜੀ ਬਿਲਕੁਲ ਟੇਸਟ ਨਹੀਂ ਵੇਖਿਆ ਕਿਸੇ ਚੀਜ਼ ਦਾ ਵੀ, ਵੈਸ਼ਨੂੰ ਬਿਲਕੁਲ, ਜਿਵੇਂ ਕਹਿ ਲਓ ਰੋਟੀ ਦਾ ਹੀ ਇੱਕ ਸਾਨੂੰ ਨਸ਼ਾ ਕਹਿ ਲਓ ਜਾਂ ਕੁਛ ਵੀ ਕਹਿ ਲਓ। ਅਤੇ ਅਗਾਂਹ ਆਉਣ ਵਾਲੀ ਪੀੜ੍ਹੀ ਨੂੰ ਚਾਹੀਦਾ ਵੀ ਚੰਗੇ ਕੰਮ ਕਰਨ ਅਤੇ ਨਸ਼ਿਆਂ ਤੋਂ ਬਚਣ, ਆਪਦਾ ਪੜ੍ਹਨ ਲਿਖਣ ਅਤੇ ਕਾਮਯਾਬ ਹੋਣ।